ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਅਸੀਂ ਕੀ ਕੀ ਕੁਝ ਕਰ ਰਹੇ ਹਾਂ। ਆਪਣੇ ਕੋਲੇ ਇੱਧਰ ਮਸ਼ੀਨ ਵਰਕ ਹੋ ਰਿਹਾ ਹੈ। ਇਹਦਾ ਸੁਖੀ ਇੱਧਰ ਨੇੜੇ ਤੋਂ ਦਿਖਾਈ। ਨੈਕ ਲੱਗਿਆ ਹੋਇਆ ਹੈ, ਹਾਫ ਨੈਕ ਹੋ ਗਿਆ ਔਰ ਹਾਫ ਆਪਾਂ ਫਰੇਮ ਨੂੰ ਪੱਟ ਕੇ ਲਗਾਵਾਂਗੇ। ਇਹਦੀ ਬਾਜੂ ਕੰਪਲੀਟ ਹੈ। ਬਹੁਤ ਸੋਹਣਾ ਬਣੇਗਾ ਇਹ ਸੂਟ। ਇੱਧਰ ਅੱਡੇ ਤੇ ਕੁੜੀ ਕੰਮ ਕਰ ਰਹੀ ਹੈ, ਦਿਖਾਉਂਦੇ ਆ ਤੁਹਾਨੂੰ। ਕਿੰਨੇ ਰਹਿ ਗਏ ਇਹਦੇ ਪੱਲੇ?
ਬਸ ਆਹੀ।
ਇੰਨਾ ਕੀ ਰਹਿ ਗਿਆ ਕੰਮ?
ਯੈਸ।
ਇੱਕ ਸਾਈਡ ਕੰਪਲੀਟ ਹੋ ਜੂਗੀ।
ਹਾਂਜੀ।
ਸੁੱਖੀ, ਦਿਖਾਈ ਨੇੜੇ ਤੋਂ। ਦੇਖੋ ਤੁਸੀਂ, ਬਹੁਤ ਸੋਹਣਾ ਵਰਕ ਹੋ ਰਿਹਾ ਹੈ। ਇਹ ਦੁਪੱਟਾ ਲੱਗਿਆ ਹੋਇਆ ਹੈ, ਦੁਪੱਟੇ ਦਾ ਪੱਲਾ ਹੈ। ਅਸੀਂ ਦੁਪੱਟੇ ਦੇ ਪੱਲੇ ਕਰਾਂਗੇ ਔਰ ਸ਼ਰਟ ਦਾ ਘੇਰਾ ਤੇ ਬਾਜੂ। ਕੰਪਲੀਟ ਸੂਟ ਅਸੀਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਔਰ ਇਹਦੇ ਤੇ ਟਿਸ਼ੂ ਪੱਟੀ ਵਗੈਰਾ ਲਗਾਵਾਂਗੇ। ਦੋ ਸੂਟ ਇੱਧਰ ਲੱਗੇ ਹੋਏ ਸੀ, ਇਹ ਵੀ ਆਪਣੀ ਕੁੜੀਆਂ ਕਰ ਰਹੀਆਂ ਨੇ ਅਲੱਗ ਤੋਂ। ਇਹ ਵਾਲੇ ਸੂਟ ਸਾਡੇ ਤੁਸੀਂ ਇੰਸਟਾਗ੍ਰਾਮ ਤੇ ਦੇਖੇ ਹੋਣੇ, ਬਹੁਤ ਫੇਮਸ ਨੇ। ਬਹੁਤ ਸਾਰੇ ਸੂਟ ਬਣ ਰਹੇ ਨੇ ਇਸ ਤਰ੍ਹਾਂ ਦੇ। ਤੁਸੀਂ ਵੀ ਇਸ ਤਰ੍ਹਾਂ ਦੇ ਕੋਈ ਵੀ ਸੂਟ ਕਲਰਾਂ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਸਾਨੂੰ ਤੁਸੀਂ ਆਪਣੀ ਪਸੰਦ ਦਾ ਕਲਰ ਵਗੈਰਾ ਭੇਜ ਦਿਓ ਤੇ ਅਸੀਂ ਤੁਹਾਡਾ ਸੂਟ ਰੈਡੀ ਕਰਕੇ ਦੇਵਾਂਗੇ। ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਬਹੁਤ ਸੋਹਣਾ ਕੰਮ ਕੀਤਾ ਹੋਇਆ ਇਹਦੇ ਉੱਪਰ। ਛੋਟੇ ਛੋਟੇ ਮਿਰਰ ਲੱਗੇ ਹੋਏ ਨੇ, ਬਹੁਤ ਸੋਹਣਾ ਕੰਮ ਹੈ। ਇਹ ਵਾਲਾ ਅਸੀਂ ਆਫ ਵਾਈਟ 'ਚ ਰੈਡੀ ਕਰ ਰਹੇ ਹਾਂ ਔਰ ਬੇਬੀ ਪਿੰਕ 'ਚ। ਇਹਦੇ ਆਫ ਵਾਈਟ 'ਚ ਬਹੁਤ ਸਾਰੇ ਸੂਟ ਅਸੀਂ ਰੈਡੀ ਕਰਕੇ ਭੇਜ ਚੁੱਕੇ ਹਾਂ ਔਰ ਕਾਫੀ ਸਾਰੇ ਸੂਟ ਰੈਡੀ ਹੋ ਰਹੇ ਨੇ ਇਹਦੇ।
ਆਪਾਂ ਤੁਹਾਨੂੰ ਇਹ ਬੂਟੀ ਬਣਾਉਣੀ ਸਿਖਾਵਾਂ ਵੀ ਕਿੱਦਾਂ ਬਣਦੀ ਆ। ਤੇ ਇੱਥੋਂ ਆਪਾਂ ਸੂਈ ਨੂੰ ਐਵੇਂ ਘੁਮਾਉਣਾ ਦੋ ਵਾਰੀ ਤੇ ਇਹਦੇ ਵਿੱਚ ਦੀ ਲੰਘਾਉਣਾ ਗਾ ਤੇ ਨੀਚੇ ਦੀ ਉਹ ਕਰਨਾ, ਖਿੱਚਣਾ ਆ ਐਵੇਂ ਸਿੱਪੀ ਵਿੱਚ ਦੀ। ਤੇ ਉਸ ਤੋਂ ਬਾਅਦ ਇਹਨੂੰ ਇੱਧਰਲੀ ਸਾਈਡ ਲੈ ਕੇ ਜਾਣਾ ਗਾ ਤੇ ਇਹਨੂੰ ਬਾਹਰ ਕੱਢਣਾ ਹੈ ਜੀ।
ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਗੁੜੀਆ ਸਮਝਾ ਰਹੀ ਹੈ ਕਿ ਇਹ ਬੂਟੀ ਕਿਸ ਤਰ੍ਹਾਂ ਪਏਗੀ। ਤੁਸੀਂ ਨਾਲ ਨਾਲ ਦੇਖ ਸਕਦੇ ਹੋ ਔਰ ਤੁਸੀਂ ਆਪਣੇ ਘਰ ਵਿੱਚ ਵੀ ਦੇਖ ਕੇ ਸੂਟ ਰੈਡੀ ਕਰ ਸਕਦੇ ਹੋ ਆਸਾਨੀ ਨਾਲ।
ਐਵੇਂ ਲੰਘਾ ਕੇ ਇਹਨੂੰ ਐਵੇਂ ਸੈੱਟ ਕਰਨਾ ਹੈ। ਹਲਕਾ ਜਿਹਾ, ਜ਼ਿਆਦਾ ਟਾਈਟ ਨਹੀਂ ਕਰਨੀ। ਤੇ ਇੱਥੋਂ ਇੱਧਰ ਕਰਨਾ, ਇਸੇ ਤਰ੍ਹਾਂ ਹੀ ਇੱਧਰਲੀ ਸਾਈਡ ਕਰਨਾ। ਸੋ ਆਪਣੀ ਬੂਟੀ ਬਣ ਕੇ ਤਿਆਰ ਹੋ ਜੂ। ਬਿਲਕੁਲ ਸਿੰਪਲ ਜਿਹਾ ਵਰਕ ਹੈ ਜੀ ਇਹ।
ਜੇ ਤੁਸੀਂ ਘਰ ਵਿੱਚ ਮਿਹਨਤ ਕਰ ਸਕਦੇ ਹੋ ਤਾਂ ਆਸਾਨ ਤਰੀਕੇ ਨਾਲ ਇਹਨੂੰ ਦੇਖ ਕੇ ਤੁਸੀਂ ਸਾਡੇ ਡਿਜ਼ਾਈਨ ਨੂੰ ਦੇਖ ਕੇ ਤੁਸੀਂ ਘਰ ਵਿੱਚ ਰੈਡੀ ਕਰ ਸਕਦੇ ਹੋ।
ਇਹਦੇ ਵਿੱਚ ਐਂਕਰ ਦਾ ਥ੍ਰੈਡ ਲੱਗਿਆ ਹੋਇਆ ਹੈ, ਨਾਲ ਇੱਕ ਇੱਕ ਇਹਦੇ ਵਿੱਚ ਸਿੱਪੀ, ਜਿਹਨੂੰ ਆਪਾਂ ਸਤਾਰਾ ਵੀ ਕਹਿ ਦਿੰਦੇ ਆਂਗੇ, ਉਹ ਵਾਲਾ ਲੱਗਿਆ ਹੋਇਆ ਹੈ। ਇੱਕ ਭੈਣਾਂ ਸਾਨੂੰ ਕਮੈਂਟ ਕਰ ਰਹੀਆਂ ਸੀ ਕਿ ਤੁਸੀਂ ਇਹ ਵਾਲਾ ਅੱਡਾ, ਸੁੱਖੀ ਅੱਡਾ ਦਿਖਾਈਂ ਆਪਣਾ ਇਹ, ਕਿ ਇਹ ਵਾਲਾ ਅੱਡਾ ਤੁਸੀਂ ਕਿੱਥੋਂ ਪਰਚੇਜ ਕੀਤਾ ਹੈ? ਇਹ ਵਾਲਾ ਅੱਡਾ ਆਪਾਂ ਖੁਦ ਬਣਵਾਇਆ ਹੈ ਮਿਸਤਰੀ ਤੋਂ। ਆਪਾਂ ਦੱਸਿਆ ਸੀ ਉਹਨਾਂ ਨੂੰ ਵੀ ਇੰਨੇ ਫੁੱਟ ਲੰਬਾ ਔਰ ਇੰਨੇ ਫੁੱਟ ਚੌੜਾ ਆਪਾਂ ਨੂੰ ਚਾਹੀਦਾ ਹੈ। ਸਟੀਲ ਦੀਆਂ ਪਾਈਪਾਂ ਲੱਗੀਆਂ ਹੋਈਆਂ ਇਹਦੇ ਵਿੱਚ। ਤੁਸੀਂ ਇਹ ਵਾਲਾ ਅੱਡਾ ਦਿਖਾ ਕੇ ਆਪਣੇ ਕਿਸੇ ਨੇੜਲੇ ਮਿਸਤਰੀ ਤੋਂ ਬਣਵਾ ਸਕਦੇ ਹੋ। ਜ਼ਿਆਦਾ ਕੋਸਟਲੀ ਨਹੀਂ ਹੈਗਾ ਇਹ, 1300-1400 ਰੁਪਏ ਦੇ ਵਿੱਚ ਹੀ ਰੈਡੀ ਹੋ ਜਾਏਗਾ। ਸਟੀਲ ਦੀਆਂ ਪਾਈਪਾਂ ਲੱਗੀਆਂ ਹੋਈਆਂ ਨੇ, ਪੂਰਾ ਮਜ਼ਬੂਤ ਹੈ। ਇਹਦੇ ਉੱਪਰ ਅਸੀਂ ਕੱਪੜਾ ਲਪੇਟਿਆ ਹੋਇਆ ਹੈ ਤਾਂ ਕਿ ਜਿਹੜਾ ਕੱਪੜਾ ਇਹ ਪੂਰੀ ਫਿਨਿਸ਼ਿੰਗ ਨਾਲ ਲੱਗ ਜਾਵੇ। ਸੋਹਣੇ ਸੋਹਣੇ ਸੂਟ ਦੇਖਣ ਲਈ ਤੁਸੀਂ ਸਾਡਾ YouTube channel subscribe ਕਰੋ ਔਰ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟ ਤੋਂ ਹੀ ਸਾਨੂੰ ਪਤਾ ਲੱਗਦਾ ਹੈ ਕਿ ਤੁਸੀਂ ਸਾਡੀ ਵੀਡੀਓ ਨੂੰ ਕਿੱਥੋਂ ਤੱਕ ਦੇਖਦੇ ਹੋ ਔਰ ਸਾਡੀ ਵੀਡੀਓ ਤੋਂ ਤੁਹਾਨੂੰ ਕੁਝ ਸਿੱਖਣ ਨੂੰ ਵੀ ਮਿਲਦਾ ਹੈ। ਹਾਂਜੀ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਵਾਲਾ ਜਿਹੜਾ ਸਿੱਕਾ ਗਾ, ਇਹ ਵਾਲਾ ਪੈਨ ਆਪਾਂ ਯੂਜ਼ ਕਰਦੇ ਆਂਗੇ ਟ੍ਰੇਸਿੰਗ ਲਈ। ਤੇ ਜੇ ਇਹ ਵਾਲਾ ਪ੍ਰੈਸਿੰਗ ਜਾਂ ਫਿਰ ਇਹ ਡਰਾਇਰ ਨਾਲ ਹਨਾ, ਆਪਾਂ ਹੀਟ ਨਾਲ, ਮਤਲਬ ਇਹ ਹੀਟ ਨਾਲ ਮਿਟ ਜਾਂਦਾ, ਰਿਮੂਵ ਹੋ ਜਾਂਦਾ ਹੀਟ ਨਾਲ।
ਇਹ ਪ੍ਰੈਸ ਨਾਲ ਵੀ ਮਿਟ ਜਾਂਦਾ ਵਾ।
ਹਾਂਜੀ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੁਹਾਡੇ ਸਾਹਮਣੇ। ਤੁਸੀਂ ਦੇਖ ਸਕਦੇ ਹੋ ਇਹ ਸਾਰਾ ਜਿਹੜਾ ਪੈਨ ਦਾ ਨਿਸ਼ਾਨ ਸੀਗਾ ਉਹ ਰਿਮੂਵ ਹੋ ਗਿਆ ਹੈ। ਜਿਹੜਾ ਇਹ ਹੈ, ਇਹ ਅਸੀਂ ਜਿੱਦਾਂ ਕਿ ਆਪਾਂ ਟਰੇਸ ਕਰਦੇ ਹੁੰਦੇ ਆਂਗੇ ਟਰੇਸਿੰਗ ਪੇਪਰ ਨਾਲ, ਉਹ ਵਾਲਾ ਹੈ ਪੈਨ ਦਾ ਨਿਸ਼ਾਨ ਰਿਮੂਵ ਹੋ ਚੁੱਕਾ ਹੈ। ਇਹ ਡਰਾਇਰ ਨਾਲ, ਮਤਲਬ ਵੀ ਇਹਦੀ ਹੀਟ ਹੁੰਦੀ ਹੈ ਜਾਂ ਫਿਰ ਪ੍ਰੈਸ ਨਾਲ ਤੁਸੀਂ ਰਿਮੂਵ ਕਰ ਸਕਦੇ ਹੋ। ਇਹ ਵਾਲੀ ਪੈਨ ਯੂਜ਼ ਕਰ ਸਕਦੇ ਹੋ, ਇਹਦੇ ਵਿੱਚ ਬਹੁਤ ਆਸਾਨੀ ਨਾਲ ਇਹ ਰਿਮੂਵ ਹੋ ਜਾਂਦਾ ਗਾ।
ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਪੈਨ ਮਾਰ ਬੰਦ ਤੁਸੀਂ ਹਮੇਸ਼ਾ। ਜਦੋਂ ਆਪਾਂ ਇਹਦਾ ਕੈਪ ਉਤਾਰ ਦਿੰਦੇ ਹਾਂ ਤੇ ਬਾਅਦ ਚ ਇਹ ਕੰਮ ਦੇ ਨਹੀਂ ਰਹਿੰਦੇ ਹੈਗੇ। ਨਿਊ ਲੈ ਕੇ ਆ ਉੱਥੋਂ। ਅਸੀਂ ਤੁਹਾਨੂੰ ਦਿਖਾਉਂਦੇ ਆਂਗੇ ਇਹਦੇ ਤੇ ਪੈਨ ਮਾਰ ਕੇ ਤੇ ਫਿਰ ਰਿਮੂਵ ਕਰਕੇ। ਵੈਸੇ ਬਹੁਤ ਸਾਰੀਆਂ ਭੈਣਾਂ ਨੂੰ ਪਤਾ ਗਾ, ਬਹੁਤ ਸਾਰੀਆਂ ਭੈਣਾਂ YouTube ਤੇ ਯੂਜ਼ ਕਰਦੀਆਂ ਨੇ, ਪਰ ਕਈਆਂ ਨੂੰ ਵਿੱਚ ਨਹੀਂ ਪਤਾ ਹੁੰਦਾ। ਸਾਨੂੰ ਇੱਕ ਦੋ ਨੇ ਮੈਸੇਜ ਵੀ ਕੀਤੇ ਨੇ ਭੈਣਾਂ ਨੇ ਵੀ ਤੁਸੀਂ ਇਹ ਜਿਹੜੀ ਗਨ ਹੈਗੀ ਲਾਸਟ ਤੇ, ਇਹਨੂੰ ਕਿੱਦਾਂ ਯੂਜ਼ ਕਰਦੇ ਹੋ।
ਆ ਲਓ ਜੀ।
ਆ ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਅਸੀਂ ਪੈਨ ਇਹਦੇ ਤੇ ਮਾਰਿਆ ਹਨਾ। ਇਹ ਪੈਨ ਨਾ ਆਮ ਪੈਨ, ਜਿਹੜੇ ਪੈਨ ਆਪਾਂ ਯੂਜ਼ ਕਰਦੇ ਹਾਂ ਬਾਲ ਪੈਨ, ਉਹ ਨਹੀਂ ਹੈਗੇ ਗੇ, ਇਹ ਆਪਾਂ ਨੂੰ ਸਪੈਸ਼ਲ ਮੰਗਵਾਉਣੇ ਪੈਂਦੇ ਨੇ। ਸਪੈਸ਼ਲ ਪੈਨ ਨੇ ਟਰੇਸਿੰਗ ਵਾਲੇ, ਇਹ ਹੀਟ ਨਾਲ ਉਤਰ ਜਾਂਦੇ ਨੇ। ਤੁਹਾਨੂੰ ਦਿਖਾਉਣੇ ਆ। ਹੋ ਗਿਆ ਨਾ ਜਾਦੂ, ਬਿਲਕੁਲ ਉਤਰ ਗਿਆ। ਦੇਖੋ ਤੁਸੀਂ, ਬਿਲਕੁਲ ਨਿਸ਼ਾਨ ਨਹੀਂ ਦਿਸ ਰਿਹਾ। ਇਹਨੂੰ ਬਾਹਰ ਕੱਢ ਦੇ। ਅਸੀਂ ਘਰ ਵਿੱਚ ਹੀ ਕੰਮ ਸਟਾਰਟ ਕੀਤਾ ਹੋਇਆ ਹੈ। ਘਰ ਵਿੱਚ ਹੀ ਸਾਡਾ ਛੋਟਾ ਜਿਹਾ ਬੁਟੀਕ ਅਸੀਂ ਬਣਾਇਆ ਹੈ। ਇਸ ਤਰ੍ਹਾਂ ਅਸੀਂ ਗੱਦੇ ਗੁੱਦੇ ਲਗਾ ਕੇ ਨੀਚੇ ਕੰਮ ਕਰ ਲੈਂਦੇ ਹਾਂਗੇ, ਤੁਸੀਂ ਦੇਖ ਸਕਦੇ ਹੋ। ਆ ਫੜਿਓ ਬੱਚੇ, ਆ ਡਰਾਇਰ ਨੂੰ ਸਾਈਡ ਤੇ ਰੱਖਿਓ। ਜਿਹੜਾ ਅਸੀਂ ਕੱਪੜਾ ਲਗਾਇਆ ਹੋਇਆ, ਪਲੀਜ਼ ਇਹਨੂੰ ਇਗਨੋਰ ਕਰਿਓ ਕਿਉਂਕਿ ਇਹ ਸਾਡਾ ਪੇਂਟਿੰਗ ਵਾਲਾ, ਜਿਹਦੇ ਨਾਲ ਅਸੀਂ ਬਰੱਸ਼ ਵਗੈਰਾ ਕਲੀਨ ਕਰਦੇ ਹੁੰਦੇ ਆਂਗੇ। ਇਹ ਨਾ ਇਦਾਂ ਫਰੇਮ ਤੇ ਅਟੈਚ ਕਰ ਲਿਆ ਇੱਥੋਂ ਚੱਕ ਕੇ। ਵੈਸੇ ਤਾਂ ਬਹੁਤ ਸਾਰੇ ਕੱਪੜੇ ਫਾਲਤੂ ਆਪਣੇ ਕੋਲੇ ਪਏ ਹੁੰਦੇ ਨੇ, ਪਰ ਇਹਨਾਂ ਨੇ ਇਹੀ ਅਟੈਚ ਕਰ ਲਿਆ। ਦੇਖੋ, ਇਹ ਵਾਲੀ ਬੂਟੀ ਪਾ ਰਹੀ ਹੈ ਆਪਣੀ ਗੁੜੀਆ। ਭੈਣੋ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਅਸੀਂ ਕੀ ਟੌਪਿਕ ਤੇ ਬੋਲੀਏ, ਹਨਾ, ਕੀ ਟੌਪਿਕ ਆਪਾਂ ਬਲੌਗ ਦੇ ਵਿੱਚ ਲੈ ਕੇ ਆਈਏ। ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਕਿ ਅਸੀਂ ਕੁਛ ਨਾ ਕੁਛ ਨਿਊ ਲੈ ਕੇ ਆਈਏ। ਜੋ ਵੀ ਅਸੀਂ ਡਿਜ਼ਾਈਨ ਬਣਾਉਂਦੇ ਆ, ਸ਼ਾਪ ਦੇ ਵਿੱਚ ਤਿਆਰ ਕਰਦੇ ਹਾਂ ਅਸੀਂ, ਇਸ ਤਰ੍ਹਾਂ ਦੇ ਹੈਂਡ ਵਾਲੀ ਜਾਂ ਫਿਰ ਮਸ਼ੀਨ ਵਾਲੀ, ਅਸੀਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ ਔਰ ਵੀਡੀਓ ਜ਼ਰੂਰ ਐਦਾਂ ਬਣਾਉਂਦਿਆਂ ਦੀ ਜ਼ਰੂਰ ਵੀਡੀਓ ਦਿਖਾਇਆ ਕਰਾਂਗੇ ਤਾਂ ਕਿ ਸਾਡੇ ਤੋਂ ਦੇਖ ਕੇ ਤੁਸੀਂ ਘਰ ਵਿੱਚ ਸੂਟ ਰੈਡੀ ਕਰ ਸਕੋ। Thank you.